ਖੁਸ਼ੀ ਦੀ ਖਬਰ ਖੁਰਲਾ ਕਿੰਗਰਾ ਜਲੰਧਰ ਤੋਂ। ਤੁਸੀਂ ਦੇਖ ਰਹੇ ਹੋ ਬੀਬੀਸੀ International Radio, ਮੈਂ ਤੁਹਾਡਾ ਆਪਣਾ ਕਾਲਾ ਕਟਾਰੀਆ। ਅੰਬੇਡਕਰ ਐਜੂਕੇਸ਼ਨ ਵੈਲਫੇਅਰ ਸੁਸਾਇਟੀ ਖੁਰਲਾ ਕਿੰਗਰਾ ਵੱਲੋਂ ਸ਼ੁਰੂ ਕੀਤੀ ਗਈ ਫ੍ਰੀ ਐਂਬੂਲੈਂਸ ਸੇਵਾ। ਇਲਾਕਾ ਨਿਵਾਸੀਆਂ ਦੀ ਸਹੂਲਤ ਲਈ ਫ੍ਰੀ ਐਂਬੂਲੈਂਸ ਦੀ ਸੇਵਾ ਸ਼ੁਰੂ ਕੀਤੀ ਗਈ, ਜੋ ਕਿ ਰਵਿਦਾਸ ਗੁਰਦੁਆਰਾ ਖੁਰਲਾ ਕਿੰਗਰਾ ਮਿੱਠਾਪੁਰ ਵਿਖੇ ਵਿਸ਼ੇਸ਼ ਪ੍ਰੋਗਰਾਮ ਉਦਘਾਟਨੀ ਸਮਾਰੋਹ ਰੱਖਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਬਲਵਿੰਦਰ ਕੁਮਾਰ, ਵਰੁਣ ਕਲੇਰ, ਕੌਂਸਲਰ ਬਲਰਾਜ ਠਾਕੁਰ, ਅਮਰੀਕ ਬਾਗੜੀ, ਦੀਪਕ ਬਾਲੀ, ਵਿਜੇ ਹੀਰ, ਅੰਬੇਡਕਰ ਸੈਨਾ ਜਲੰਧਰ ਸ਼ਹਿਰੀ ਪ੍ਰਧਾਨ ਪੰਜਾਬ ਬਾਬਾ ਦੀਪ ਸਿੰਘ ਜੀ, ਚੇਅਰਮੈਨ ਜਤਿੰਦਰ ਸਿੰਘ ਮਝੈਲ, ਪ੍ਰਧਾਨ ਬਲਦੇਵ ਸਿੰਘ, ਸ਼ਮਸ਼ੇਰ ਸਿੰਘ, ਜਤਿੰਦਰ ਸਿੰਘ ਸਨੀ ਤੇ ਇਲਾਕੇ ਦੀਆਂ ਨਾਮਵਰ ਸ਼ਖਸੀਅਤਾਂ ਨੇ ਹਾਜ਼ਰੀ ਲਵਾਈ। ਇਸ ਕੰਮ ਨੂੰ ਨੇਪਰੇ ਚਾੜ੍ਹਨ ਲਈ ਵਿਸ਼ੇਸ਼ ਤੌਰ ਤੇ ਸੁਸਾਇਟੀ ਦੇ ਐਨ ਆਰ ਆਈ ਵਿੰਗ ਦੇ ਅਮਰ ਮਹੀ ਇਟਲੀ, ਰਾਜਕੁਮਾਰ, ਸੁਸ਼ੀਲ ਕੁਮਾਰ ਬੰਗੜ, ਮਨਪ੍ਰੀਤ ਅਹੀਰ ਕੈਨੇਡਾ, ਜਤਿੰਦਰ ਦਾਦਰਾ, ਹਿਕਮਤ ਰਾਏ ਕੁ- ਕੁਵੈਤ। ਇਸ ਪ੍ਰੋਗਰਾਮ ਵਿੱਚ ਆਏ ਹੋਏ ਮੁੱਖ ਮਹਿਮਾਨਾਂ ਦੇ ਇਲਾਵਾ ਇਲਾਕਾ ਨਿਵਾਸੀਆਂ ਦਾ ਸੁਸਾਇਟੀ ਦੇ ਪ੍ਰਧਾਨ ਪ੍ਰਦੀਪ ਨੇ ਤਹਿ ਦਿਲੋਂ ਧੰਨਵਾਦ ਕੀਤਾ। ਬਾਕੀ ਟੀਮ ਦੇ ਮੈਂਬਰ ਹਰਮੇਸ਼ ਲਾਲ ਮਹੇ, ਲਾਲੀ ਲੰਬੜਦਾਰ, ਕਪਿਲ ਬੰਗਾ, ਸ਼ਸ਼ੀ ਪ੍ਰਧਾਨ, ਅਮਨ ਅਹੀਰ, ਸਨੀ ਐਡਵੋਕੇਟ, ਜੁਗਰਾਜ ਮਹੇ, ਗੋਪਾਲ ਦਾਦਰਾ, ਸਤਨਾਮ ਸਿੰਘ ਮੁਲਖਰਾਜ, ਸੁਰਿੰਦਰਪਾਲ, ਰਸ਼ਪਾਲ ਕਾਲਾ, ਵਿਸ਼ਾਲ, ਸਾਰੇ ਸਾਥੀ ਹਾਜ਼ਰ ਹੋਏ।
ਇਸ ਕਰਕੇ ਸਾਥੀਓ, ਇਦਾਂ ਦੇ ਉਪਰਾਲੇ ਵੀ ਕਰੀਏ, ਨਾਲ ਪ੍ਰਬੰਧ ਨੂੰ ਵੀ ਇਦਾਂ ਦਾ ਬਣਾਉਣ ਦੀ ਕੋਸ਼ਿਸ਼ ਕਰੀਏ ਜਿਹੜਾ ਸਾਨੂੰ ਜਵਾਬਦੇਹ ਹੋਵੇ ਔਰ ਸਾਡੀ ਬਿਹਤਰੀ ਲਈ ਲਗਾਤਾਰ ਕੰਮ ਕਰੇ। ਇਸ ਕਰਕੇ ਮੈਂ ਆਪਣੇ ਸਾਰੇ ਸਾਥੀਆਂ ਵੱਲੋਂ, ਸਾਡੇ ਸ਼ਹਿਰ ਦੇ ਪ੍ਰਧਾਨ ਪਹੁੰਚੇ ਹਨ ਵਿਜੇ ਯਾਦਵ ਜੀ, ਸੋਮਲਾਲ ਜੀ ਪਹੁੰਚੇ ਹਨ ਸਾਡੇ ਹਲਕਾ ਕੈਂਟ ਤੋਂ ਪ੍ਰਧਾਨ ਹਰਮੇਸ਼ ਜੀ ਆ ਜਨਰਲ ਸੈਕਟਰੀ, ਦੀਪਕ ਵਾਲੀ ਜੀ ਆ ਸਾਡੇ ਸਟੂਡੈਂਟ ਆਗੂ, ਹੋਰ ਸਾਰੇ ਸਾਥੀ, ਅਸੀਂ ਸਾਰਿਆਂ ਨੂੰ ਸਾਰਿਆਂ ਵੱਲੋਂ ਸੁਸਾਇਟੀ ਨੂੰ ਮੁਬਾਰਕਬਾਦ ਦਿੰਦੇ ਹਾਂ, ਖਾਸ ਤੌਰ ਤੇ ਪ੍ਰਦੀਪ ਕੁਮਾਰ ਜੀ, ਅਮਨ ਅਮਰ ਕੁਮਾਰ, ਅਮਰ ਮਹੇ ਜੀ ਇਟਲੀ ਤੋਂ, ਸਾਰੇ ਤੁਸੀਂ ਵਧਾਈ ਦੇ ਪਾਤਰ ਹੋ। ਧੰਨਵਾਦ। ਜੈ ਭੀਮ, ਜੈ ਭਾਰਤ।
ਤੇ Doctor B R Ambedkar welfare education ਸੇਵਾ ਸੁਸਾਇਟੀ, ਜੋ ਕਿ ਪਿਛਲੇ ਕਾਫੀ ਸਮੇਂ ਤੋਂ ਵਿੱਦਿਆ ਤੇ ਕੰਮ ਕਰ ਰਹੀ ਹੈ, ਲੋੜਵੰਦ ਬੱਚਿਆਂ ਦੀ ਜੋ ਵਿੱਦਿਅਕ ਮਾਇਕ ਸਹਾਇਤਾ ਕਰ ਰਹੀ ਹੈ। ਸਾਨੂੰ ਪ੍ਰਦੀਪ ਕੁਮਾਰ ਜੀ ਨੇ ਗੱਲ ਹੋਈ ਇੱਕ ਦੋ ਵਾਰ, ਜਦੋਂ ਅਸੀਂ ਕਾਫੀ ਚਿਰ ਤੋਂ ਫ੍ਰੀ ਐਂਬੂਲੈਂਸ ਜਲੰਧਰ ਸ਼ਹਿਰ ਦੇ ਵਿੱਚ ਚਲਾ ਰਹੇ ਹਾਂ। ਸਾਡੇ ਨਾਲ ਇਹਨਾਂ ਦਾ ਸੰਪਰਕ ਹੋਇਆ ਕਿ ਅਸੀਂ ਵੀ ਇਸ ਤਰ੍ਹਾਂ ਦੀ ਸੇਵਾ ਕਰਨਾ ਚਾਹੁੰਦੇ ਹਾਂ ਕਿ ਅਸੀਂ ਵਿੱਦਿਆ ਦੇ ਉੱਤੇ ਤਾਂ ਬਹੁਤ ਚਿਰ ਤੋਂ ਕੰਮ ਕਰ ਰਹੇ ਹਾਂ, ਅਸੀਂ ਇੱਕ ਮੈਡੀਕਲ ਲਾਈਨ ਦੇ ਉੱਤੇ, ਕਿਉਂਕਿ ਇਸ ਟਾਈਮ ਆਪਣੇ ਤੇ ਮੈਡੀਕਲ ਮਾਫੀਆ, ਐਜੂਕੇਸ਼ਨ ਮਾਫੀਆ ਇੰਨਾ ਕੁ ਹਾਵੀ ਹੋ ਚੁੱਕਾ ਹੈ, ਕਹਿਣ ਦੀ ਹੱਦ ਨਹੀਂ। ਜਦੋਂ ਵੀ ਆਪਾਂ ਕੋਈ ਮਰੀਜ਼ ਹਸਪਤਾਲ ਦੇ ਵਿੱਚ ਲੈ ਕੇ ਜਾਂਦੇ ਹਾਂ, ਘੱਟੋ ਘੱਟ ਦਸ ਤੋਂ ਪੰਦਰਾਂ ਹਜ਼ਾਰ ਰੁਪਇਆ ਉਹਦੇ ਕੋਲ ਐਡਵਾਂਸ ਲਿਆ ਜਾਂਦਾ ਹੈ, ਜਦ ਕੋਈ ਸਮਰੱਥਾ ਨਹੀਂ ਰੱਖਦਾ। ਤੇ ਇੱਕ ਐਂਬੂਲੈਂਸ ਇੱਕ ਇਹੋ ਜਿਹੀ ਚੀਜ਼ ਹੈ ਫ੍ਰੀ। ਫ੍ਰੀ ਦਾ ਮਤਲਬ ਇਹ ਹੈ ਕਿ ਫ੍ਰੀ ਕੋਸਟ, ਜੋ ਕਿ ਚਲਾਣੀ ਇਸ ਟਾਈਮ ਬਹੁਤ ਔਖੀ ਹੈ। ਸਰਕਾਰਾਂ ਦੀ ਕਾਰਗੁਜ਼ਾਰੀ ਇੰਨੀ ਕੁ ਮਾੜੀ ਹੋ ਚੁੱਕੀ ਹੈ, ਪੈਟਰੋਲ ਸੌ ਰੁਪਏ ਤੋਂ ਉੱਪਰ ਜਾ ਚੁੱਕਾ ਇਸ ਟਾਈਮ, ਤੇ ਫਿਰ ਵੀ ਇਹ ਵੀਰ ਧੰਨਵਾਦੀ ਨੇ ਜੋ ਕਿ ਫ੍ਰੀ ਐਂਬੂਲੈਂਸ ਸੇਵਾ ਦੇ ਰਹੇ ਹਨ। ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ। ਮੇਰੇ ਨਾਲ ਆਏ ਹੋਏ ਸਾਡੇ ਬਹੁਤ ਸਤਿਕਾਰਯੋਗ ਚੇਅਰਮੈਨ ਜਤਿੰਦਰਪਾਲ ਸਿੰਘ ਮਝੈਲ, ਬਲਜਿੰਦਰ ਸਿੰਘ ਜੀ, ਸਮੀਰ ਰਠੌਰ ਜੀ, ਇਹ ਵੀ ਸਾਡੀ ਐਨਜੀਓ ਦੇ ਨਾਲ ਪੂਰਾ ਸਹਿਯੋਗ ਕਰਦੇ ਹਨ। ਜਿੱਥੇ ਵੀ ਸਾਡੀ ਲੋੜ ਪਏਗੀ, ਅਸੀਂ ਪ੍ਰਦੀਪ ਕੁਮਾਰ ਜੀ ਨੂੰ ਪੂਰਾ ਸਹਿਯੋਗ ਦੇਵਾਂਗੇ, ਸਾਥ ਦੇਵਾਂਗੇ, ਕਿਉਂਕਿ ਜਿਸ ਤਰ੍ਹਾਂ ਦੀਆਂ ਹ- ਸਰਕਾਰਾਂ ਨੇ ਹਾਲਾਤ ਕਰ ਦਿੱਤੇ ਹਨ।
ਪੜ੍ਹਾਓ। ਰੋਟੀ ਦੋ ਟਾਈਮ ਘੱਟ ਖਾ ਲਿਓ, ਪਰ ਬੱਚਿਆਂ ਨੂੰ ਐਜੂਕੇਸ਼ਨ ਜ਼ਰੂਰ ਪ੍ਰਮੋਟ ਕਰੋ। ਉਹਨਾਂ ਨੂੰ ਪੜ੍ਹਾਈ ਵੱਲ ਲੈ ਕੇ ਜਾਓ, ਪੜ੍ਹਨਾ ਬਹੁਤ ਜ਼ਰੂਰੀ ਹੈ। ਤੇ ਇਸ ਸੰਬੰਧ ਦੇ ਵਿੱਚ ਮੈਂ ਬੇਨਤੀ ਕਰੂੰਗਾ ਸਾਡੇ ਬਹੁਤ ਹੀ ਸਤਿਕਾਰਯੋਗ ਤੇ ਸ਼੍ਰੀ ਵਰੁਣ ਕਲੇਰ ਜੀ ਦੋ ਲਫ਼ਜ਼ ਬੋਲਣਗੇ, ਕਿਉਂਕਿ।